ਲਓ ਵੀ ਦੋਸਤੋ, ਅੱਜ ਸਵੇਰ ਤੋਂ ਸ਼ੰਭੂ ਬਾਰਡਰ ਤੇ ਬਹੁਤ ਹੀ ਭਰਵਾਂ ਮੀਂਹ ਪੈ ਰਿਹਾ ਹੈ ਤੇ ਤੁਸੀਂ ਖਬਰਾਂ ਵੀ ਸੁਣ ਰਹੇ ਹੋਵੋਗੇ ਆਸੇ-ਪਾਸੇ ਇੱਧਰ ਕਾਫੀ ਕੱਲ੍ਹ ਵੀ ਮੀਂਹ ਪਿਆ ਸੀ ਤੇ ਅੱਜ ਵੀ ਪੈ ਰਿਹਾ। ਤੇ ਸ਼ੰਭੂ ਬਾਰਡਰ ਤੇ ਦੇਖੋ ਰਸ਼ ਕਿੰਨਾ ਜ਼ਿਆਦਾ ਹੈ ਤੇ ਚਾਰੇ ਪਾਸੇ ਜਿਹੜੀਆਂ ਟਰਾਲੀਆਂ ਨੇ ਤੇ ਆ ਸਾਰੇ ਤੰਬੂ ਟੈਂਟ ਨੇ ਲੱਗੇ ਹੋਏ ਨੇ ਤੇ ਕਿਸਾਨ ਪਹਿਲੇ ਦਿਨ ਤੋਂ ਇੱਥੇ ਮੌਜੂਦ ਨੇ। ਤੇ ਆ ਦੇਖੋ ਇੱਥੇ ਏਸੀ ਲੱਗੇ ਹੋਏ ਨੇ, ਟੈਂਕੀਆਂ ਟੂੰਕੀਆਂ ਪਾਣੀ ਦੀਆਂ ਤੇ ਆ ਦਫ਼ਤਰ ਹੈ ਇੱਕ ਕਿਸਾਨ ਯੂਨੀਅਨ ਦਾ। ਤੇ ਸਾਰਾ ਕੁਝ ਲਾਮ ਲਸ਼ਕਰ ਲੈ ਕੇ ਧੁੱਪਾਂ ਮੀਂਹਾਂ ਦੇ ਵਿੱਚ ਮੌਸਮਾਂ ਦੀ ਪਰਵਾਹ ਨਾ ਕਰਦੇ ਹੋਏ ਕਿਸਾਨ ਜਥੇਬੰਦੀਆਂ ਤੇ ਸਾਰੇ ਕਿਸਾਨ ਇਸ ਮੋਰਚੇ ਦੇ ਵਿੱਚ ਪੂਰਨ ਸਹਿਯੋਗ ਦੇ ਰਹੇ ਨੇ, ਡਟੇ ਹੋਏ ਨੇ। ਤੇ ਆਹ ਦੇਖੋ ਮੰਜੇ ਡਾਹੇ ਹੋਏ ਨੇ ਤੇ ਥੋੜ੍ਹੀ ਜਿਹੀ ਜਗ੍ਹਾ ਤੰਗ ਹੋਣ ਕਰਕੇ ਤੇ ਜਦੋਂ ਵੀ ਕੋਈ ਚੀਜ਼ ਆਉਂਦੀ ਹੈ, ਮਾੜਾ ਜਿਹਾ ਇਹਨਾਂ ਨੂੰ ਮੰਜਾ ਪਰਾਂ ਕਰਨਾ ਪੈਂਦਾ, ਕਿਉਂਕਿ ਟਰਾਲੀਆਂ ਬਹੁਤ ਭੀੜੀਆਂ ਭੀੜੀਆਂ ਖੜ੍ਹੀਆਂ ਨੇ। ਤੇ ਆਜੋ ਆਪਾਂ ਅੱਗੇ ਚੱਲਦੇ ਹਾਂ, ਹੌਲੀ ਹੌਲੀ ਤੁਹਾਨੂੰ ਸਾਰਾ ਇੱਥੇ ਦਾ ਮਾਹੌਲ ਦਿਖਾਉਂਦੇ ਹਾਂ, ਕਿਉਂਕਿ ਅੱਜ ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਥੋੜ੍ਹਾ ਜਿਹਾ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ ਤੇ ਉਹ ਜਾਂ ਤਾਂ ਟਰਾਲੀਆਂ ਦੇ ਵਿੱਚ ਬੈਠ ਜਾਂਦੇ ਨੇ ਤੇ ਜਾਂ ਆਪਣੇ ਟੈਂਟਾਂ ਦੇ ਵਿੱਚ ਬੈਠ ਜਾਂਦੇ ਨੇ। ਆਹ ਵੇਖੋ ਕੱਪੜੇ ਭਿੱਜੇ ਹੋਏ ਨੇ ਤੇ ਇਹਨਾਂ ਨੂੰ ਸੁਕਾ ਸਕੂ ਰਹੇ ਨੇ ਤੇ ਕੁਝ ਟੈਂਟ ਵੀ ਕਈ ਵਾਰ ਚੋਣ ਚੂਣ ਲੱਗ ਜਾਂਦੇ ਨੇ ਤੇ ਇਹਨਾਂ ਕਰਕੇ ਥੋੜ੍ਹੀ ਦਿੱਕਤ ਹੈ ਹੀ ਹੈ ਚਲੋ, ਕਿਉਂਕਿ ਘਰ ਤਾਂ ਹੈਗਾ ਨਹੀਂ ਤੇ ਘਰ ਬਣਾਏ ਹੋਏ ਨੇ ਪਰ ਘਰ ਨਹੀਂ ਹੈਗੇ, ਇੱਕ ਹਿਸਾਬ ਦਾ ਕੰਮ ਹੀ ਚਲਾਇਆ ਹੋਇਆ। ਤੇ ਆ ਇੱਥੇ ਵੀ ਇੱਕ ਲੰਗਰ ਚੱਲ ਰਿਹਾ ਤੇ ਸਾਰੇ ਆਪਣਾ ਲੰਗਰ ਲੈ ਕੇ ਆਉਂਦੇ ਨੇ ਪਿੰਡਾਂ ਵਾਲੇ ਤੇ ਕਿਸਾਨਾਂ ਨੂੰ ਲੰਗਰ ਛਕਾਉਂਦੇ ਨੇ। ਤੇ ਆ ਦੇਖੋ ਤੁਸੀਂ, ਉਵੇਂ ਹੀ ਪਹਿਲੇ ਦਿਨ ਤੋਂ ਲਗਾਤਾਰ ਇੱਥੇ ਲੰਗਰ ਚੱਲ ਰਹੇ ਨੇ। ਤੇ ਆ ਨੌਜਵਾਨ ਤੁਰੇ ਆ ਰਹੇ ਨੇ ਇੱਧਰੋਂ ਤੇ ਝੰਡਾ ਤੇ ਡੰਡਾ ਹਰ ਵਕਤ ਆਪਣੇ ਹੱਥ ਦੇ ਵਿੱਚ ਰੱਖਦੇ ਨੇ ਤੇ ਬਹੁਤ ਵਧੀਆ। ਨੌਜਵਾਨ ਘੱਟ ਨੇ ਪਰ ਵਿੱਚ ਵਿੱਚ ਆਉਂਦੇ ਨੇ। ਤੇ ਅੱਗੇ ਆ ਹੁਣ ਸਾਡੇ ਥੋੜ੍ਹੀ ਜਿਹੀ ਰੋਕ ਲੱਗ ਗਈ ਹੈ ਤੇ ਨਿਕਲਣ ਦੀ ਕੋਸ਼ਿਸ਼ ਕਰਦੇ ਆ ਇੱਥੋਂ। ਤੇ ਹੁਣ ਕਰੇਗਾ ਬਾਈ ਮੋਟਰਸਾਈਕਲ ਪਰਾਂ, ਕਿਉਂਕਿ ਇਹ ਥੋੜ੍ਹਾ ਜਿਹਾ ਰਾਹ ਬੰਦ ਜਿਹੇ ਕੀਤੇ ਹੋਏ ਨੇ ਤੇ ਕੋਈ ਗੱਡੀ ਆ ਜੇ ਤੇ ਫੇਰ ਮਾੜਾ ਜਿਹਾ ਕਈ ਵਾਰ ਕੋਈ ਨਾ ਕੋਈ ਵਿੱਚ ਚੀਜ਼ ਲਾ ਜਾਂਦਾ। ਤੇ ਆਜੋ ਅੱਗੇ ਚੱਲਦੇ ਆਂ। ਤੇ ਇੱਥੇ ਚਾਹ ਦਾ ਲੰਗਰ ਹੈ ਤੇ ਆ ਸਾਰੇ ਇੱਥੇ ਬੈਠੇ ਹੋਏ ਨੇ ਤੇ ਚਾਹ ਹਰ ਵਕਤ ਮਿਲ ਜਾਂਦੀ ਹੈ। ਤੇ ਆ ਦੇਖੋ, ਬਹੁਤ ਹੀ ਜਿਗਰੇ ਨਾਲ ਬੈਠੇ ਹੋਏ ਨੇ ਪਹਿਲੇ ਦਿਨ ਤੋਂ ਤੇ ਲਗਭਗ ਇਹਨਾਂ ਨੂੰ 5-6 ਮਹੀਨੇ ਹੋ ਗਏ ਨੇ, 12-13 ਫਰਵਰੀ ਤੋਂ ਇੱਥੇ ਬੈਠੇ ਹੋਏ ਨੇ। ਤੇ ਅਸੀਂ ਰਸ ਨਹੀਂ ਲੈਣੇ, ਅਸੀਂ ਇਕੱਲੀ ਚਾਹ ਲੈ ਰਹੇ ਹਾਂ ਇਹਨਾਂ ਤੋਂ। ਤੇ ਚਾਹ ਪੀ ਕੇ ਫੇਰ ਆਪਾਂ ਅੱਗੇ ਚੱਲਦੇ ਹਾਂ, ਕਿਉਂਕਿ ਮੌਸਮ ਵੀ ਥੋੜ੍ਹਾ ਜਿਹਾ ਇਹੋ ਜਿਹਾ ਹੋਇਆ ਵੀ ਚਲੋ ਆਪਾਂ ਚਾਹ ਪੀ ਲੈਂਦੇ ਹਾਂ ਇੱਥੇ। ਤੇ ਚਾਹ ਪੀ ਕੇ ਫੇਰ ਆਪਾਂ ਅੱਗੇ ਅੱਗੇ ਤੁਹਾਨੂੰ ਹੋਰ ਵੀ ਦਿਖਾਵਾਂਗੇ। ਤੇ ਨਾਲੇ ਚਲੋ ਚਾਹ ਪੀਣ ਦੇ ਨਾਲ ਨਾ ਥੋੜ੍ਹੀ ਜਿਹੀ ਦੋਸਤੀ ਮਜ਼ਬੂਤ ਹੁੰਦੀ ਹੈ ਤੇ ਬੰਦੇ ਦਾ ਜਿਹੜਾ ਕੁਛ, ਮੈਨੂੰ ਤਾਂ ਬੋਲ ਬੋਲ ਕੇ ਨਾ ਗਲਾ ਸੁੱਕਣ ਲੱਗ ਜਾਂਦਾ ਤੇ ਚਲੋ ਚਾਹ ਪੀ ਕੇ ਥੋੜ੍ਹਾ ਜਿਹਾ ਗਲਾ ਰਮਾ ਹੋ ਜਾਂਦਾ, ਕਿਉਂਕਿ ਸਾਰਾ ਦਿਨ ਹੀ ਬੋਲਦੇ ਰਹਿੰਦੇ ਆ, ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਆਜੋ ਅੱਗੇ ਚੱਲਦੇ ਆ।
ਤੇ ਅੱਗੇ ਇੱਥੇ ਖੜ੍ਹ ਕੇ ਨਾਲੇ ਤੇ ਇੱਥੇ ਕਿਸਾਨਾਂ ਨਾਲ ਮਿਲਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਨਾਲੇ 10 ਮਿੰਟ ਇੱਥੇ ਚਾਹ ਪੀਆਂਗੇ, ਇਹਨਾਂ ਦਾ ਗਲਾਸ ਵਾਪਸ ਕਰਾਂਗੇ। ਤੇ ਆਹ ਵੀ ਇੱਥੇ ਇੱਕ ਲੰਗਰ ਚੱਲ ਰਿਹਾ ਹੈ ਤੇ ਲੰਗਰ ਦੇ ਵਿੱਚ ਸਾਰੇ ਕੋਈ ਸੇਵਾ ਕਰ ਰਹੇ ਆ ਖਾਣ ਦੀ ਤੇ ਕੋਈ ਛਕਾਣ ਦੀ। ਤੇ ਆ ਜਾਓ, ਆਪਾਂ ਇੱਥੇ ਸਾਈਡ ਤੇ ਖੜਾਂਗੇ ਤੇ ਖੜ੍ਹ ਕੇ ਇੱਥੇ ਇਹ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ। ਦੇਖੋ, ਬਿਲਕੁਲ ਹੀ ਕਿੰਨਾ ਸ਼ਾਂਤ ਮਾਹੌਲ ਹੈ ਤੇ ਸਾਰੇ ਆਪੋ ਆਪਣਾ ਗੱਲਾਂ ਬਾਤਾਂ ਕਰ ਰਹੇ ਨੇ, ਖੜ੍ਹੇ ਨੇ ਤੇ ਬੜਾ ਵਧੀਆ ਇੱਥੇ ਨਾ ਦਿਲ ਵੀ ਬੜਾ ਲੱਗਦਾ। ਜੇ ਬੰਦਾ ਟਾਈਮ ਕੱਢ ਕੇ ਇੱਥੇ ਆਏ ਨਾ ਤੇ ਦਿਲ ਬਹੁਤ ਲੱਗਦਾ ਕਿ ਬੰਦਾ ਸੋਚਦਾ ਰੋਜ਼ ਹੀ ਆਈਏ। ਤੇ ਇੱਥੇ ਅੱਗੇ ਸਾਹਮਣੇ ਰੋਕ ਲੱਗੀ ਹੋਈ ਹੈ, ਥੋੜ੍ਹਾ ਜਿਹਾ ਅੱਗੇ ਹੈ ਇੱਥੋਂ ਜਿਹੜਾ ਬਾਰਡਰ ਹੈ ਨਾ, ਥੋੜ੍ਹਾ ਹੀ ਅੱਗੇ ਹੈ ਤੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ ਦੁਬਾਰਾ ਇੱਕ ਵਾਰੀ ਵੀ ਕੀ ਮਾਹੌਲ ਹੈ ਉੱਥੇ। ਤੁਸੀਂ ਜੁੜੇ ਰਿਹਾ ਕਰੋ ਸਾਡੇ ਨਾਲ। ਤੇ ਆਹ ਦੇਖੋ, ਬਾਬਿਆਂ ਨੇ ਝੰਡੇ ਫੜੇ ਹੋਏ ਨੇ ਤੇ ਨਾਲ ਡੰਡੇ ਤੇ ਝੰਡੇ ਇਹਨਾਂ ਨੇ ਨਹੀਂ ਛੱਡੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।